ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸੀਐਮ ਮਾਨ ਦਾ ਵੱਡਾ ਫੈਸਲਾ, ਗਰੀਬ ਪਰਿਵਾਰਾਂ ਦੀ ਹੋਈ ਬੱਲੇ ਬੱਲੇ, ਵੱਡੀ ਖੁਸ਼ਖਬਰੀ ਆਈ ਪੰਜਾਬ ਦੇ ਲੋਕਾਂ ਲਈ, ਨਵੀਆਂ ਸਹੂਲਤਾਂ ਸ਼ੁਰੂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ Punjab Alert ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤਾਂ ਦੋਸਤੋ, ਪੰਜਾਬ ਸਰਕਾਰ ਵੱਲੋਂ ਜੋ ਵੱਡੇ ਫੈਸਲੇ ਲਏ ਗਏ ਹਨ, ਉਹ ਫੈਸਲੇ ਪੰਜਾਬ ਦੇ ਲੋਕਾਂ ਦੇ ਹੱਕ ਦੇ ਲਈ ਲਏ ਗਏ ਹਨ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਸਮੇਂ ਵਿੱਚ ਹੀ ਸੈਂਟਰ ਗਵਰਨਮੈਂਟ ਵੱਲੋਂ ਅਚਾਨਕ ਹੀ ਲਗਭਗ 5 ਲੱਖ ਤੋਂ ਵੱਧ ਲੋਕਾਂ ਦਾ ration card ਵਿੱਚੋਂ ਨਾਮ ਕੱਟ ਦਿੱਤਾ ਗਿਆ। ਤਾਂ ਇਸ ਦੇ ਸੰਬੰਧੀ ਪੰਜਾਬ ਸਰਕਾਰ ਨੇ ਵੱਡੇ ਫੈਸਲੇ ਲਏ ਹਨ, ਵੱਡੇ ਐਲਾਨ ਕੀਤੇ ਹਨ। ਇਸ ਚੀਜ਼ ਤੇ ਸੀਐਮ ਭਗਵੰਤ ਮਾਨ ਨੇ ਆਪਣੇ ਬਿਆਨ ਸਾਂਝੇ ਕੀਤੇ ਹਨ। ਉਹਨਾਂ ਨੇ ਕਿਹਾ ਕਿ ਸੈਂਟਰ ਗਵਰਨਮੈਂਟ ਇੱਦਾਂ ਕਦੇ ਵੀ ਨਹੀਂ ਕਰ ਸਕਦੀ ਕਿ ਪੰਜਾਬ ਸਰਕਾਰ ਨੂੰ ਦੱਸੇ ਬਿਨਾਂ ਹੀ ਪੰਜਾਬ ਦੇ ਵਿੱਚੋਂ ration ਧਾਰਕਾਂ ਦੇ ਨਾਮ ਕੱਟ ਦਿੱਤੇ ਜਾਣ। ਤਾਂ ਇਸ ਕਰਕੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁਲਾਜ਼ਮ ਇਸ ਚੀਜ਼ ਤੇ ਸੈਂਟਰ ਗਵਰਨਮੈਂਟ ਨੂੰ ਕਾਫੀ ਜ਼ਿਆਦਾ ਭੜਕ ਰਹੇ ਹਨ ਕਿ ਜੋ ਉਹਨਾਂ ਨੇ ਕੀਤਾ ਬਹੁਤ ਜ਼ਿਆਦਾ ਗਲਤ ਕੀਤਾ ਹੈ। ਇਹ ਕਰਨ ਤੋਂ ਪਹਿਲਾਂ ਇੱਕ ਵਾਰ ਪੰਜਾਬ ਸਰਕਾਰ ਨੂੰ ਅਲਰਟ ਕਰਨਾ ਚਾਹੀਦਾ ਤਾਂ ਜੋ ਉਹ ਲੋਕਾਂ ਨੂੰ ਅਪੀਲ ਕਰ ਸਕਣ। ਇਸ ਚੀਜ਼ ਤੇ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਧਾਲੀਵਾਲ ਜੀ, ਉਹਨਾਂ ਨੇ ਵੀ ਆਪਣੇ ਬਿਆਨ ਸਾਂਝੇ ਕੀਤੇ ਹਨ। ਉਹਨਾਂ ਨੇ ਵੀ ਇਸ ਚੀਜ਼ ਤੇ ਨਿੰਦਿਆ ਕੀਤੀ ਹੈ ਸੈਂਟਰ ਗਵਰਨਮੈਂਟ ਦੀ ਕਿ ਜੋ ਉਹਨਾਂ ਨੇ ਕੀਤਾ ਹੈ ਬਿਲਕੁਲ ਗਲਤ ਕੀਤਾ। ਇਸ ਤੋਂ ਪਹਿਲਾਂ ਪੰਜਾਬ ਨੂੰ ਅਤੇ ਪੰਜਾਬ ਸਰਕਾਰ ਨੂੰ ਅਲਰਟ ਕਰਨ ਦਾ ਫਰਜ਼ ਬਣਦਾ ਹੈ। ਇਸ ਦੇ ਨਾਲ ਸੈਂਟਰ ਗਵਰਨਮੈਂਟ ਦੇ ਜੋ ration card ਨਵੇਂ ਬਣਨੇ ਹਨ, ਉਹਨਾਂ ਨੂੰ ਵੀ ਬੰਦ ਕੀਤਾ ਹੋਇਆ, ਪਲੱਸ ਜੋ ration card ਵਿੱਚ ਨਵਾਂ ਨਾਮ ਐਡ ਕਰਨਾ ਹੋਵੇਗਾ, ਉਸ ਸਰਵਿਸ ਨੂੰ ਵੀ ਬੰਦ ਕੀਤਾ ਹੈ। ਜਿਸ ਕਰਕੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ, ਪੰਜਾਬ ਸਰਕਾਰ ਵੱਲੋਂ ਬਹੁਤ ਜਲਦ ਨਵੇਂ ration card ਬਣਨੇ ਸ਼ੁਰੂ ਕਰ ਦਿੱਤੇ ਜਾਣਗੇ, ਪਲੱਸ ਜਿਨ੍ਹਾਂ ਦੇ ration card ਕੱਟੇ ਗਏ ਹਨ, ਉਹ ਵੀ ਆਪਣਾ ration card ਦੁਬਾਰਾ ਤੋਂ ਬਣਵਾ ਸਕਣਗੇ ਅਤੇ ਜਿਨ੍ਹਾਂ ਦੇ ration card ਦੇ ਵਿੱਚ ਮੈਂਬਰ ਦਾ ਨਾਮ ਐਡ ਨਹੀਂ ਕੀਤਾ ਹੋਇਆ, ਫੋਰ ਐਗਜ਼ਾਮਪਲ ਜਿਨ੍ਹਾਂ ਪਰਿਵਾਰਾਂ ਦੇ ਪਹਿਲਾਂ ration card ਬਣੇ ਆ, ਉਹਨਾਂ ਦੇ ਨਵਾਂ ਬੱਚੇ ਦਾ ਜਨਮ ਹੋਇਆ ਜਾਂ ਫਿਰ ਘਰ ਦੇ ਵਿੱਚ ਆਪਣੇ ਮੁੰਡੇ ਦਾ, ਲੜਕੇ ਦਾ ਵਿਆਹ ਕੀਤਾ, ਤਾਂ ਘਰ ਦੇ ਵਿੱਚ ਜੋ ਬਹੂ ਆਈ ਹੈ ਤਾਂ ਉਸ ਦਾ ration ਕਾਰਡ ਵਿੱਚ ਨਾਮ ਦਰਜ ਕਰਾਉਣਾ ਚਾਹੁੰਦੇ ਹਨ, ਤਾਂ ਉਹ ਵੀ ਹੁਣ ਇਸ ਨਵੀਂ ਸਰਵਿਸ ਦੇ ਜ਼ਰੀਏ ਕਰਵਾ ਸਕਣਗੇ। ਇਹ ਕੰਮ ਪੰਜਾਬ ਦੇ ਸੇਵਾ ਕੇਂਦਰਾਂ ਨੂੰ ਦਿੱਤਾ ਜਾਵੇਗਾ। ਤਾਂ ਤੁਸੀਂ ਵੀ ਅਗਰ ਨਵਾਂ ration ਕਾਰਡ ਬਣਾਉਣਾ ਹੈ ਜਾਂ ਫਿਰ ਨਾਮ ਐਡ ਕਰਾਉਣਾ ਤਾਂ ਸੇਵਾ ਕੇਂਦਰ ਵਿੱਚੋਂ ਕਰਵਾ ਸਕੋਗੇ। ਇਸ ਦੇ ਬਾਰੇ ਜਲਦ ਹੀ ਐਲਾਨ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਇਹ ਵੀ ਅਪੀਲ ਕੀਤੀ ਹੈ ਕਿ ਜੋ ਲੋਕਾਂ ਦੇ KYC ਹਾਲੇ ਤੱਕ ration ਕਾਰਡ ਦੀ ਨਹੀਂ ਕਰਵਾਈ, ਉਸ ਦੇ ਸਮੇਂ ਵਿੱਚ ਵੀ ਵਾਧਾ ਕੀਤਾ ਜਾਵੇ, ਤਾਂ ਜੋ ਲੋਕਾਂ ਦੀ KYC ਨਹੀਂ ਹੋਈ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ KYC ਕਰਾਉਣ ਦਾ, ਤਾਂ ਜੋ ਪਰਸਨ ਇਸ ਟਾਈਮ ਪੰਜਾਬ ਦੇ ਵਿੱਚ ਮੌਜੂਦ ਹੈ, ਜਿਉਂਦਾ ਹੈ, ਉਹ ਆਪਣੀ KYC ਕਰਵਾ ਸਕਣਗੇ। ਕਿਉਂਕਿ ration card ਦੇ ਵਿੱਚ ਇਹ ਰੂਲ ਰੱਖਿਆ ਗਿਆ ਸੀ, ਜਿਨ੍ਹਾਂ ਦਾ ਕੋਈ ਪਰਿਵਾਰਕ ਮੈਂਬਰ ਗਵਰਨਮੈਂਟ ਜੌਬ ਤੇ ਲੱਗਿਆ ਜਾਂ ਫਿਰ ਜਿਨ੍ਹਾਂ ਦੇ ਪਰਿਵਾਰਕ ਮੈਂਬਰ NRI ਹਨ ਜਾਂ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਨਾਮ ration card ਵਿੱਚੋਂ ਡਿਲੀਟ ਕੀਤਾ ਜਾਣਾ ਸੀ। ਲੇਕਿਨ ਇਸ ਚੀਜ਼ ਤੇ ਉਲਟਾ ਸੈਂਟਰ ਗਵਰਨਮੈਂਟ ਨੇ ਬਿਨਾਂ ਪੁੱਛਗਿੱਛ ਕੀਤੇ ਜਿਨ੍ਹਾਂ ਨੇ KYC ਨਹੀਂ ਕਰਵਾਈ, ਸਾਰਿਆਂ ਦਾ ਹੀ ration card ਵਿੱਚੋਂ ਨਾਮ ਡਿਲੀਟ ਕਰ ਦਿੱਤਾ ਗਿਆ। ਤਾਂ ਇਹ ਚੀਜ਼ ਤੇ ਹੁਣ ਪੰਜਾਬ ਸਰਕਾਰ ਨੇ ਆਪਣੇ ਬਿਆਨ ਸਾਂਝੇ ਕਰ ਦਿੱਤੇ ਹਨ ਅਤੇ ਅਗਲੇ ਅਕਤੂਬਰ ਮਹੀਨੇ ਤੋਂ ਪੰਜਾਬ ਸਰਕਾਰ ਲਗਾਤਾਰ 3 ਮਹੀਨਿਆਂ ਦੀ ਇਕੱਠੀ ਕਣਕ ਵੰਡਣ ਜਾ ਰਹੀ ਹੈ, ਜਿਸ ਦਾ ਲਾਭ ਤੁਸੀਂ ਵੀ ਉਠਾ ਸਕਦੇ ਹੋ। ਜਿਨ੍ਹਾਂ ਨੇ KYC ਨਹੀਂ ਕਰਵਾਈ, ਜਲਦੀ ਤੋਂ ਜਲਦੀ ਆਪਣੇ ਡੀਪੂ ਹੋਲਡਰ ਕੋਲ ਜਾ ਕੇ KYC ਜ਼ਰੂਰ ਕਰਵਾ ਲੈਣ, ਤਾਂ ਜੋ ਉਹਨਾਂ ਨੂੰ ਵੀ ration ਸਕੀਮ ਦਾ ਲਾਭ ਮਿਲ ਸਕੇ ਅਤੇ ਸੈਂਟਰ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ ਦੀਆਂ ਹੋਰ ਜਿਹੜੀਆਂ ਵੀ ਸਕੀਮਾਂ ration card ਉੱਪਰ ਦਿੱਤੀਆਂ ਜਾਣਗੀਆਂ, ਉਹਨਾਂ ਦਾ ਲਾਭ ਤੁਸੀਂ ਲੈ ਸਕਦੇ ਹੋ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਹੋਰ ਨਵੀਂ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।